ਅੱਜ ਕੀ ਗੱਲ ਆ, ਰੋਟੀ ਰੂਟੀ ਜੀ ਬਣੀ ਨਹੀਂ ਅੱਜ? ਮੈਨੂੰ ਰੋਟੀ ਖਵਾਈ ਨਹੀਂ ਅੱਜ ਤੈਂ।
ਅੱਜ ਨਹੀਂ ਰੋਟੀ ਬਣਾਉਂਦੇ ਆਪਾਂ ਘਰੇ।
ਕਿਉਂ?
ਬਸ ਬਣਾਉਣੀ ਨਹੀਂ ਹੈਗੀ ਰੋਟੀ ਅੱਜ ਘਰੇ।
ਲੈ, ਰੋਟੀ ਕਿਉਂ ਨਹੀਂ ਬਣਾਉਣੀ? ਢਿੱਡ 'ਚ ਤਾਂ ਚੂਹੇ ਦੌੜੀ ਜਾਂਦੇ ਨੇ। ਰੋਟੀ ਤਾਂ ਬਣਾ ਯਾਰ, ਰੋਟੀ ਬਣਾ ਕੇ ਮੈਂ ਫਿਰ।
ਰੋਟੀ ਅੱਜ ਆਪਾਂ ਤਾਂ ਨਹੀਂ ਬਣਾਉਂਦੇ।
ਹਾਂ।
ਉਹ ਗਵਾਂਢੀਆਂ ਦੇ ਪਾਠ ਖੁੱਲਿਆ ਹੋਇਆ।
ਪਾਠ ਤਾਂ ਖੁੱਲਿਆ ਹੋਇਆ, ਫਿਰ ਉਹਦੇ ਨਾਲ ਆਪਣਾ ਕੀ ਮਤਲਬ? ਰੋਟੀ ਤਾਂ ਬਣਾ ਲੈਂਦੀ, ਰੋਟੀ ਤਾਂ ਖਾਣੀ ਆ।
ਉਹ ਆਈ ਸੀ ਮਾਸੀ, ਆਪਣੇ ਸਾਰੇ ਟੱਬਰ ਨੂੰ ਕਹਿ ਕੇ ਗਈ ਆ ਵੀ ਭਾਈ ਸਾਰਿਆਂ ਨੇ ਉਧਰ ਹੀ ਖਾਣੀ ਆ ਰੋਟੀ, ਉਧਰ ਹੀ ਕੰਮ ਧੰਦਾ ਕਰਾਉਣਾ।
ਓਹੋ, ਫਿਰ ਆਪਾਂ ਕਿਹੜਾ ਕੰਮ ਧੰਦਾ ਕਰਾ ਰਹੇ ਹਾਂ? ਹੁਣ ਆਪਾਂ ਸਾਰਾ ਟੱਬਰ ਜਾ ਕੇ ਉਹਨਾਂ ਦੀ ਰੋਟੀ ਖਾਂਦੇ ਚੰਗੇ ਲੱਗਦੇ ਹਾਂ? ਲੋਕ ਉਹ ਤਾਂ ਨਹੀਂ ਕੁਛ ਕਹਿਣਗੇ, ਲੋਕ ਤਾਂ ਕਹਿਣਗੇ ਵੀ ਘਰੇ ਕੰਮ ਕਰਾਉਣ ਤਾਂ ਆਏ ਨਹੀਂ, ਰੋਟੀ ਖਾਣ ਵੇਲੇ ਸਾਰਾ ਟੱਬਰ ਆ ਗਿਆ।
ਕੁਛ ਨਹੀਂ ਕਹਿੰਦੇ ਜਦੋਂ ਕਹਿ ਕੇ ਗਏ ਨੇ।
ਉਹ ਯਾਰ ਐਂ ਨਹੀਂ ਕਹੇ ਦਾ ਨਹੀਂ ਫਰਕ ਹੁੰਦਾ ਨਾ, ਤੂੰ ਰੋਟੀ ਘਰੇ ਬਣਾ ਯਾਰ ਆਪਣੇ।
ਨਾ ਮੈਂ ਤਾਂ ਕੁਛ ਨਹੀਂ, ਨਾ ਮੈਂ ਆਟਾ ਗੁੰਨਿਆ, ਮੈਂ ਤਾਂ ਕੁਛ ਨਹੀਂ ਕਰਿਆ।
ਯਾਰ ਐਂ ਨਹੀਂ ਯਾਰ, ਐਂ ਤਾਂ ਉੱਥੇ ਬੇਇੱਜ਼ਤੀ ਹੁੰਦੀ ਆ। ਤੂੰ ਤਾਂ ਕੰਮ ਤਾਂ ਤੂੰ ਘਰੇ ਕਰੀ ਜਾਂਦੀ ਆ, ਜਾਂ ਤਾਂ ਫਿਰ ਉੱਥੇ ਜਾ ਕੇ ਆਲੇ ਤੇ ਕੰਮ ਕਰਾਵੇ, ਫਿਰ ਵੀ ਚੱਲ ਅਗਲਾ ਕਹਿੰਦਾ ਚਲੋ ਭਾਈ ਉਰੇ ਕੰਮ ਕਰਾ ਰਹੇ ਨੇ।
ਤੁਸੀਂ ਵਗ ਜਾਓ, ਨਾਲ ਤਾਂ ਦੁੱਧ ਲੈ ਜਿਓ, ਨਾਲੇ ਕੰਮ ਧੰਦਾ ਕਰਾ ਦੇ, ਨਾਲੇ ਰੋਟੀ ਖਾ ਆਇਓ, ਬਾਅਦ ਚ ਫਿਰ ਮੈਂ ਆ ਜਾਊਂਗੀ।
ਹਾਂ। ਚੱਲ ਫਿਰ ਐਂ ਕਰਦੇ ਆ। ਹਾਂ ਚੱਲ ਦੁੱਧ ਤਾਂ ਦੇ ਫਿਰ, ਦੁੱਧ ਫੜਾ ਕੇ ਨਹੀਂ ਆਉਂਦਾ ਹਜੇ?
ਦੁੱਧ ਮੈਂ ਕਿੱਥੇ ਫੜਾ ਕੇ ਆਇਆ? ਮੈਂ ਕਿਹਾ ਚੱਲ ਤੁਸੀਂ ਆਓਗੇ, ਤੁਸੀਂ ਲੈ ਜਾਓਗੇ।
ਮੰਮੀ ਲੈ ਕੇ ਨਹੀਂ ਗਈ ਦੁੱਧ ਉਹਨਾਂ ਦੇ?
ਮੰਮੀ ਲੈ ਕੇ ਨਹੀਂ ਗਈ ਹਲੇ।
ਫਿਰ ਐਂ ਕਰ, ਦੁੱਧ ਤਾਂ ਫਿਰ ਦੇ, ਫਿਰ ਦੁੱਧ ਤਾਂ ਦੇ ਕੇ ਆਉਣਾ ਜ਼ਰੂਰੀ ਆ।
ਹੂੰ।
ਊਂ ਤਾਂ ਜਾਇਆ ਜਾਵੇ ਚਾਹੇ ਨਾ ਜਾਵੇ, ਦੁੱਧ ਤਾਂ ਦੇਈਏ ਆਲੇ ਦੇ।
ਐਂ ਕਰੀ, ਮੁੜ ਕੇ ਨਾ ਆਈ।
ਹੂੰ। ਹਾਂ।
ਉੱਥੇ ਬਹਿ ਕੇ ਕੋਈ ਕੰਮ ਧੰਦਾ, ਕੋਈ ਮਾ- ਮਟਰ ਮੂਟਰ ਕੱਢਣ ਵਾਲੇ ਹੁੰਦੇ ਨੇ, ਕੋਈ ਹੋਰ ਕੰਮ ਕਰਨ ਵਾਲਾ ਹੁੰਦਾ, ਪੁੱਛ ਲਈ ਵੀ ਕਿ ਮਾਸੀ ਕੋਈ ਕੰਮ ਕਰਨ ਵਾਲਾ ਹੈਗਾ।
ਹਾਂ ਇਹਦਾ ਹੁੰਦਾ ਉੱਥੇ ਕ- ਚੱਲ ਲਵਾ ਆਵਾਂਗੇ ਦੋ ਘੰਟੇ।
ਹਾਂ।
ਹਾਂ, ਕੋਈ ਕੰਮ ਧੰਦਾ ਹੁੰਦਾ, ਨਾਲੇ ਰੋਟੀ ਪਾਣੀ ਖਾ ਆਵਾਂਗੇ।
ਹਾਂ।
ਕੰਮ ਕਰਾ ਕੇ ਖਾਣ 'ਚ ਫਾਇਦਾ ਹੈਗਾ।
ਹਾਂ।
ਐਂ ਤਾਂ ਨਾ ਜੇ ਊਂ ਕੰਮ ਬਿਨਾਂ ਕੰਮ ਤੋਂ ਖਾਣ ਵਾਲਾ, ਅਗਲਾ ਦੇਖਣ ਵਾਲਾ ਕਹਿੰਦਾ ਇਹ ਲੈ ਕੰਮ ਕਰਾਉਂਦਾ ਨਹੀਂ ਹੈਗਾ, ਖਾਣ ਦੇ ਮੂਹਰੇ ਮੂਹ ਖਾਣ ਵਾਰੀ ਮੂਹਰੇ ਹੋ ਜਾਂਦੇ ਨੇ, ਹਨਾ।
ਜਦੋਂ ਅਗਲਾ ਕਹਿ ਕੇ ਗਿਆ, ਐ ਨਾ ਕਿਸੇ ਦੀ ਪਰਵਾਹ ਕਰੇ।
ਪਰਵਾਹ ਨਹੀਂ, ਹੁਣ ਚਲੋ ਹੁਣ ਜਾਵਾਂਗੇ ਤਾਂ ਸਹੀ, ਕੰਮ ਕਰਾ ਦਾਂਗੇ। ਨਾਲੇ ਦੁੱਧ ਤੇ ਲਿਆ, ਦੁੱਧ ਪਾਇਆ ਪਿਆ?
ਦੁੱਧ ਤਾਂ ਪਾਇਆ, ਪਹਿਲੇ ਆ ਦਿੰਦੀ ਆ। ਤੇ ਹੋਰ ਵੀ ਇੱਕ ਦੋ ਕੰਮ ਨੂੰ ਆਏ ਸੀ, ਲਾਈਟ ਲੂਟ ਦਾ ਕੋਈ ਕੰਮ ਕਰਨਾ, ਨਾਲੇ ਉਹ ਕਰਾਇਆ ਆਇਓ।
ਚੱਲ ਲਾਈਟ ਵੀ ਕਰ ਦੂੰਗਾ, ਚੱਲ ਤੂੰ ਮੈਨੂੰ ਦੁੱਧ ਦਾ ਲਿਆ ਪਾ ਕੇ, ਜੇ ਕਰ- ਜੇ ਨਹੀਂ ਪਾਇਆ ਤਾਂ ਪਾ ਲਿਆ। ਲਿਆ ਦੁੱਧ ਫਿਰ ਮੈਂ ਦੇ ਫੜਾ ਆਉਣਾ ਦੁੱਧ।
ਪਾਉਣ ਵਾਲਾ। ਮੈਂ ਤਾਂ ਐਂ ਤੀ, ਮੈਂ ਕਿਹਾ ਚੱਲ ਮੈਂ ਸੁੰਮਰ ਕੇ ਵਗ ਜੂੰਗੀ, ਮੈਂ ਕਿਹਾ ਝਾੜੂ ਪੋਚਾ ਕਰਦਾ, ਚੱਲ ਫੇਰ ਮਾੜਾ ਮੋਟਾ ਕੰਮ ਧੰਦਾ ਕਰਾ ਦੂੰਗੀ।
ਚੱਲ ਤੂੰ ਫਿਰ ਬਾਅਦ ਚ ਆ ਜੀ, ਕੋਈ ਚਾਹ ਸੰਭਰ ਸੁੰਭਰ ਕੇ ਆ ਜੀ ਤੂੰ ਐਨੇ। ਚੱਲ ਮੈਨੂੰ ਦੁੱਧ ਫੜਾ, ਦੁੱਧ ਫੜਾ ਕੇ ਆਈਏ। ਹੋਰ ਦੁੱਧ ਤਾਂ ਫੜਾਉਣਾ ਜ਼ਰੂਰੀ ਆ, ਨਾਲੇ ਕੰਮ ਧੰਦਾ ਕਰਾ ਦਾਂਗੇ ਘੰਟਾ ਦੋ ਘੰਟੇ। ਮੈਂ ਤਾਂ ਯਾਦ ਹੀ ਨਹੀਂ ਸੀ ਵੀ ਪਾਠ ਖੁੱਲੇ ਗਵਾਂਢੀਆਂ ਦੇ।
ਮੇਰੀ ਗੱਲ ਸੁਣ, ਡੋਲੂ ਦਾ ਖਿਆਲ ਰੱਖੀ ਚੰਗਾ।
ਹਾਂ। ਡੋਲੂ
ਕੱਲ ਮੰਮੀ ਗਈ ਤੀ, ਕੱਲ ਬਦਲਿਆ ਗਿਆ ਤੀ ਡੋਲੂ ਆਪਣਾ।
ਐਂ ਕਰਦਾ ਮੈਂ ਦੁੱਧ ਫੜਾ ਕੇ ਕਿਰਾ ਮੈਂ ਡੋਲੂ ਘਰੇ ਵਾਪਸ ਫੜਾ ਜਾਂਦਾ।
ਹਾਂ।
ਉੱਥੇ ਉੱਥੇ ਖੋ ਖੋ ਜਾਂਦਾ ਹੁੰਦਾ, ਰੁਲ ਜਾਂਦਾ ਕਿਸੇ 'ਚ, ਠੀਕ ਆ।
ਫੇਰ ਫੇਰ ਤੂੰ ਜਾਵੇਂਗਾ। ਐਨੇ ਫੇਰ ਮੈਂ ਆਉਣੀ ਆ, ਫੇਰ ਤੂੰ ਮੈਨੂੰ ਫੜਾ ਦੀ ਉੱਥੇ।
ਹਾਂ।
ਫਿਰ ਤੂੰ ਆਵੇਂਗੀ।
ਲੈ ਹੁਣ ਮੈਂ ਜਦੋਂ ਕੋਲੇ ਤਾਂ ਕੁਛ ਬਣਾਇਆ ਨੀ ਗਾ, ਮੈਂ ਨਹੀਂ ਆਉਣਾ ਉੱਥੇ।
ਨਹੀਂ, ਤੂੰ ਆ ਜਾਏਂਗੀ, ਡੋਲੂ ਤੇ ਮੈਂ ਘਰੇ ਸਾਂਭੂਗਾ, ਉੱਥੇ ਰੁਲ ਜੂਗਾ ਕੋਈ, ਕੋਈ ਲੈ ਜੂਗਾ ਚੱਕ ਕੇ, ਇਹ ਤਾਂ ਭਾਂਡੇ ਛੱਡਦਾ ਕੋਈ।
ਹਾਂ, ਨਾਲੇ ਆਇਆ ਹੁਣ ਮਾੜਾ ਮੋਟਾ ਉਹ ਕਰਾਂਗੇ, ਅਗਲਾ ਕਹਿੰਦਾ ਹਾਂ ਭਾਈ ਪਹੁੰਚ ਗਏ ਸਾਰੇ।
ਚੱਲ ਚੰਗਾ, ਚੱਲ ਮੈਂ ਜਾ ਕੇ ਆਉਣਾ ਫਿਰ, ਜਾਣਾ ਜ਼ਰੂਰੀ ਆ, ਫਿਰ ਦੁੱਧ ਦੁੱਧ ਦੇ ਕੇ ਆਵਾਂ ਨਾਲੇ ਕੋਈ। ਨਾਲੇ ਹੁਣ ਮੈਂ ਆਉਂਦਾ ਨਹੀਂ ਹੈਗਾ, ਮੈਂ ਤਾਂ ਉੱਥੇ ਹੀ ਰੋਟੀ ਖਾ ਕੇ ਆਉਂਗਾ, ਹੁਣ ਬਣਾ ਵੀ ਨਾ ਲਈ ਕਿਤੇ ਘਰੇ। ਚੰਗਾ।
ਮੈਂ ਤਾਂ ਉਹ ਕਰਦੀ ਸੋਚਦੀ ਸੀ ਘਰੇ ਵੀ ਇੱਕ ਦੋ ਕੰਮ ਕਰਨ ਵਾਲੇ ਨੇ।
ਹਾਂ। ਘਰੇ ਕੀ ਕੰਮ ਕਰਨ ਵਾਲਾ?
ਉਹ ਲਾਈਟ ਲੂਟ ਜੀ ਸਮਾਰਨ ਵਾਲੀ ਆ ਨਾ, ਤਾਂ ਉਹ ਕੰਮ ਕਰਦੀ।
ਉਹ ਬਾਅਦ ਚ ਸਮਾਰ ਦਾਂਗੇ, ਹੁਣ ਅੱਜ ਕਿਰਾਂ ਗਵਾਂਡੀਆਂ ਨੇ ਪਾਠ ਖੋਲ੍ਹਿਆ, ਉਹਨਾਂ ਦੇ ਕੰਮ ਕੁੰਮ ਕਰਾਈ ਅੱਜ ਦਾ ਦਿਨ ਤਾਂ। ਚੰਗਾ, ਹੋਰ ਚੱਲ ਚੰਗਾ, ਮੈਂ ਚੱਲਦਾ।
ਚੱਲ ਮੈਂ ਵੀ ਝਾੜੂ ਪੋਚਾ ਕਰਕੇ ਮੈਂ ਵੀ ਐਂ ਕਰਦੀ, ਮੈਂ ਵੀ ਵਾਗੇ ਜਾਂਦੀ ਆ। ਹੁਣ ਮੈਂ ਬਾਰ ਬੂਰ ਜਾ ਲਾ ਦਾਂ, ਕੱਪੜੇ ਤਾਂ ਮੈਂ ਧੋ ਤੇ ਤੇ ਮਾੜਾ ਮੋਟਾ ਜਿਹੜਾ ਕੰਮ ਧੰਦਾ ਕਰਨ ਵਾਲਾ ਮੈਂ ਕਿਹਾ ਚੱਲ ਕਰਕੇ ਵਗ ਜਾ। ਚਲੋ ਦੇਖਦੀ ਆ।